ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ ਗੁਰਦਾਸ ਜੀ। ਸਤਿਗੁਰ ਪੂਰਾ ਸ਼ਾਹ ਹੈ, ਤ੍ਰਿਭਵਨ ਜਗ ਤਿਸ ਦਾ ਵਣਜਾਰਾ। ਇੱਥੇ ਸ਼ਾਹ ਦਾ ਅਰਥ ਹੈ ਚੱਕਰਵਰਤੀ ਪਾਤਸ਼ਾਹ ਤੇ ਤ੍ਰਿਭਵਨ ਦਾ ਅਰਥ ਹੈ ਤਿੰਨੇ ਲੋਕ, ਜਿਵੇਂ ਕਿ ਪ੍ਰਿਥਵੀ, ਆਕਾਸ਼ ਤੇ ਪਤਾਲ। ਵਣਜਾਰੇ ਦਾ ਅਰਥ ਕਰਾਂਗੇ ਵਪਾਰੀ। ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿਣਾ ਚਾਹੁੰਦੇ ਨੇ, ਸਤਿਗੁਰੂ ਨਾਨਕ ਚੱਕਰਵਰਤੀ ਪਾਤਸ਼ਾਹ ਨੇ, ਮਤਲਬ ਕਿ ਪਾਤਸ਼ਾਹਾਂ ਦੇ ਵੀ ਪਾਤਸ਼ਾਹ ਨੇ, ਤੇ ਸਾਰਾ ਜਗਤ, ਤਿੰਨਾਂ ਲੋਕਾਂ ਦੇ ਜੋ ਲੋਕ ਨੇ, ਉਹ ਗੁਰੂ ਨਾਨਕ ਦੇ ਵਪਾਰੀ ਹਨ, ਜੋ ਕਿ ਨਾਮ ਦਾ ਵਪਾਰ ਕਰਨ ਵਾਸਤੇ ਆਏ ਹੋਏ ਹਨ। ਤਿੰਨਾਂ ਲੋਕਾਂ ਦੇ ਲੋਕ ਸਤਿਗੁਰੂ ਦੇ ਵਪਾਰੀ ਹਨ। ਰਤਨ ਪਦਾਰਥ ਬੇਸ਼ੁਮਾਰ, ਭਉ ਭਗਤ ਲੱਖ ਭਰੇ ਭੰਡਾਰਾ। ਇੱਥੇ ਰਤਨ ਪਦਾਰਥ ਦਾ ਅਰਥ ਹੈ ਰਤਨਾਂ ਦੇ ਭੰਡਾਰ, ਰਤਨਾਂ ਦੇ ਖਜ਼ਾਨੇ। ਤੇ ਭਉ ਭਗਤ ਦਾ ਅਰਥ ਹੈ ਨਿਮਰਤਾ, ਭਗਤੀ ਦੇ ਖਜ਼ਾਨੇ, ਪਿਆਰ ਦੇ ਖਜ਼ਾਨੇ, ਪਿਆਰ ਦੇ ਭੰਡਾਰ। ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿਣਾ ਚਾਹੁੰਦੇ ਨੇ, ਗੁਰੂ ਨਾਨਕ ਜੀ ਦੇ ਦਰਬਾਰ ਰਤਨਾਂ ਨਾਲ ਭਰੇ ਪਏ ਨੇ, ਖਜ਼ਾਨਿਆਂ ਨਾਲ ਭਰੇ ਪਏ ਨੇ, ਜਿਵੇਂ ਕਿ ਸੋਨਾ, ਚਾਂਦੀ, ਹੀਰੇ, ਮੋਤੀਆਂ ਨਾਲ ਭਰੇ ਪਏ ਨੇ। ਤੇ ਗੁਰੂ ਨਾਨਕ ਜੀ ਦੇ ਦਰਬਾਰ ਨਿਮਰਤਾ, ਪਿਆਰ, ਭਗਤੀ ਨਾਲ ਵੀ ਭਰੇ ਪਏ ਨੇ। ਪਾਰਜਾਤ ਲੱਖ ਬਾਗ ਵਿੱਚ, ਕਾਮਧੇਨ ਦੇ ਵਗ ਹਜ਼ਾਰਾਂ। ਇੱਥੇ ਪਾਰਜਾਤ ਦਾ ਅਰਥ ਹੈ ਕਲਪ ਦਾ ਦਰਖਤ ਤੇ ਕਾਮਧੇਨ ਦਾ ਅਰਥ ਹੈ ਕਾਮਧੇਨੂ ਗਊ, ਕਾਮਧੇਨ ਗਾਂ। ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿਣਾ ਚਾਹੁੰਦੇ ਨੇ, ਜਿਵੇਂ ਕਿ ਪਾਰਜਾਤ ਦਰਖਤ, ਕਲਪ ਦਾ ਦਰਖਤ ਜੋ ਕਿ ਇੰਦਰ ਦੇ ਸਵਰਗ ਵਿੱਚ ਲੱਗਾ ਹੁੰਦਾ ਹੈ, ਉਹੀ ਕਲਪ ਦਾ ਬ੍ਰਿਛ ਜਿਹਦੇ ਪਿੱਛੇ ਭਗਵਾਨ ਕ੍ਰਿਸ਼ਨ ਅਤੇ ਇੰਦਰ ਦਾ ਯੁੱਧ ਹੋਇਆ ਸੀ। ਤੇ ਮਹਾਰਾਜ ਕਹਿੰਦੇ ਨੇ, ਉਹ ਜੋ ਦਰਖਤ ਨੇ ਗੁਰੂ ਨਾਨਕ ਦੇਵ ਜੀ ਦੇ ਦਰਬਾਰ ਦੇ ਵਿੱਚ, ਬਾਗ ਦੇ ਵਿੱਚ ਲੱਖਾਂ ਕਰੋੜਾਂ ਦੇ ਹਿਸਾਬ ਨਾਲ ਲੱਗੇ ਹੋਏ ਨੇ, ਕੋਈ ਗਿਣਤੀ ਨਹੀਂ। ਲੱਖਾਂ ਕਰੋੜਾਂ ਦੇ ਹਿਸਾਬ ਨਾਲ ਪਾਰਜਾਤ ਦੇ ਦਰਖਤ ਗੁਰੂ ਨਾਨਕ ਜੀ ਦੇ ਦਰਬਾਰ ਵਿੱਚ ਲੱਗੇ ਹੋਏ ਨੇ।
ਕਾਮਧੇਨ ਦੇ ਵਗ ਹਜ਼ਾਰਾਂ। ਉਹੀ ਕਾਮਧੇਨ ਗਾਂ ਜੋ ਰਿਸ਼ੀ ਜਮਦਗਨ ਦੇ ਕੋਲ ਸੀ, ਪਰਸ਼ੂਰਾਮ ਦੇ ਪਿਤਾ ਜੀ, ਜਿਹਦੇ ਪਿੱਛੇ ਯੁੱਧ ਹੋਇਆ ਸੀ, ਉਹ ਗਾਂ। ਮਹਾਰਾਜ ਕਹਿੰਦੇ ਉੱਥੇ ਵਗ, ਵਗ ਦਾ ਅਰਥ ਵਾੜਾ, ਜਿਹਦੇ ਵਿੱਚ ਲੱਖਾਂ ਕਰੋੜਾਂ ਗਾਵਾਂ ਹੋਣ। ਇੱਥੇ ਭਾਈ ਸਾਹਿਬ ਕਹਿੰਦੇ ਨੇ ਕਿ ਮਹਾਰਾਜ ਜੀ ਦੇ ਦਰਬਾਰ ਵਿੱਚ ਲੱਖਾਂ ਕਰੋੜਾਂ ਗਾਵਾਂ ਦੇ ਵਗ ਨੇ, ਵਾੜੇ ਨੇ। ਇੱਕ ਇੱਕ ਵਾੜੇ ਵਿੱਚ, ਇੱਕ ਇੱਕ ਵਗ ਵਿੱਚ ਕਰੋੜਾਂ ਦੇ ਹਿਸਾਬ ਨਾਲ ਕਾਮਧੇਨੂਆਂ ਗਾਵਾਂ ਹਨ। ਲਖਮੀਆਂ ਲੱਖ ਗੋਲੀਆਂ, ਪਾਰਸ ਦੇ ਪਰਬਤ ਅਪਾਰਾ। ਇੱਥੇ ਲਕਸ਼ਮੀ ਦਾ ਅਰਥ ਹੈ ਲਕਸ਼ਮੀ ਮਾਤਾ ਜੀ, ਤੇ ਗੋਲੀਆਂ ਦਾ ਅਰਥ ਹੈ ਸੇਵਕਾ, ਜੋ ਉਹਨਾਂ ਦੇ ਚਰਨਾਂ ਵਿੱਚ ਸੇਵਾ ਕਰਦੀਆਂ ਸੀ। ਪਾਰਸ ਦਾ ਅਰਥ ਹੈ ਪਾਰਸ। ਪਾਰਸ ਅੱਠ ਧਾਤਾਂ ਨੂੰ ਸੋਨਾ ਬਣਾ ਸਕਦਾ ਹੈ, ਉਹ ਪਾਰਸ। ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿਣਾ ਚਾਹੁੰਦੇ ਨੇ ਕਿ ਧਰਤੀ ਤੇ ਇੱਕੋ ਲਕਸ਼ਮੀ ਦੀ ਪੂਜਾ ਕੀਤੀ ਜਾਂਦੀ ਹੈ। ਲੋਕ ਲਕਸ਼ਮੀ ਦੀ ਪੂਜਾ ਕਰਦੇ ਹਨ, ਆਰਤੀ ਉਤਾਰਦੇ ਹਨ, ਧਨ ਦੌਲਤ ਪਾਉਣ ਵਾਸਤੇ ਬਹੁਤ ਕੁਝ ਕਰਦੇ ਨੇ। ਪਰ ਇੱਥੇ ਭਾਈ ਸਾਹਿਬ ਕਹਿਣਾ ਚਾਹੁੰਦੇ ਨੇ ਕਿ ਗੁਰੂ ਨਾਨਕ ਸਾਹਿਬ ਜੀ ਦੇ ਦਰਬਾਰ ਵਿੱਚ ਲੱਖਾਂ ਕਰੋੜਾਂ ਲਕਸ਼ਮੀਆਂ ਉਹਦੀ ਸੇਵਾ ਕਰਦੀਆਂ ਹਨ। ਲੱਖਾਂ ਲਕਸ਼ਮੀਆਂ ਨੇ। ਆਪਾਂ ਪ੍ਰਿਥਵੀ ਤੇ ਇੱਕੋ ਲਕਸ਼ਮੀ ਨੂੰ ਮੰਨਦੇ ਹਾਂ, ਉਹੋ ਜਿਹੀਆਂ ਲੱਖਾਂ ਲਕਸ਼ਮੀਆਂ ਗੁਰੂ ਨਾਨਕ ਸਾਹਿਬ ਜੀ ਦੇ ਦਰਬਾਰ ਵਿੱਚ ਸੇਵਾ ਵਾਸਤੇ ਹਾਜ਼ਰ ਰਹਿੰਦੀਆਂ ਨੇ। ਤੇ ਉਸ ਤਰ੍ਹਾਂ ਦੀਆਂ ਲੱਖਾਂ ਗੋਲੀਆਂ ਜੋ ਕਿ ਲਕਸ਼ਮੀ ਦੀਆਂ ਸੇਵਾ ਕਰਦੀਆਂ ਹੈ, ਉਸ ਹਿਸਾਬ ਨਾਲ ਲੱਖਾਂ ਕਰੋੜਾਂ ਗੋਲੀਆਂ ਗੁਰੂ ਨਾਨਕ ਜੀ ਦੀ ਸੇਵਾ ਵਿੱਚ ਹਾਜ਼ਰ ਰਹਿੰਦੀਆਂ ਹਨ। ਤੇ ਪਾਰਸ ਦੀ ਗੱਲ ਕਰੀਏ ਤਾਂ ਭਾਈ ਸਾਹਿਬ ਕਹਿੰਦੇ ਨੇ, ਗੁਰੂ ਨਾਨਕ ਸਾਹਿਬ ਜੀ ਦੇ ਦਰਬਾਰ ਪਾਰਸਾਂ ਨਾਲ ਭਰੇ ਪਏ ਨੇ, ਲੱਖਾਂ ਕਰੋੜਾਂ ਅਰਬਾਂ ਖਰਬਾਂ ਪਾਰਸਾਂ ਨਾਲ ਭਰੇ ਪਏ ਨੇ, ਅੰਤ ਹੀ ਕੋਈ ਨਹੀਂ। ਲੱਖ ਅੰਮ੍ਰਿਤ ਲੱਖ ਇੰਦਰ ਲੈ, ਹੋਏ ਸਕੇ ਛਿੜਕਨ ਦਰਬਾਰਾ। ਇੱਥੇ ਇੰਦਰ ਦਾ ਅਰਥ ਹੈ ਇੰਦਰ ਤੇ ਅੰਮ੍ਰਿਤ ਦਾ ਅਰਥ ਕਰਾਂਗੇ ਅੰਮ੍ਰਿਤ। ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿਣਾ ਚਾਹੁੰਦੇ ਨੇ, ਲੱਖਾਂ ਹੀ ਇੰਦਰ ਹੱਥ ਵਿੱਚ ਅੰਮ੍ਰਿਤ ਫੜ ਕੇ ਗੁਰੂ ਨਾਨਕ ਸਾਹਿਬ ਜੀ ਦੇ ਦਰਬਾਰ ਵਿੱਚ ਉਸ ਅੰਮ੍ਰਿਤ ਦਾ ਛਿੜਕਾਅ ਕਰਦੇ ਪਏ ਨੇ। ਉਹੀ ਅੰਮ੍ਰਿਤ ਜਿਹਦੇ ਪਿੱਛੇ ਸਮੁੰਦਰ ਮੰਥਨ ਕੀਤਾ ਗਿਆ ਸੀ, ਸਮੁੰਦਰ ਨੂੰ ਰਿੜਕਿਆ ਗਿਆ ਸੀ। ਦੇਵਤਿਆਂ ਅਤੇ ਰਾਖਸ਼ਾਂ ਨੇ, ਅਸੁਰਾਂ ਨੇ ਸਮੁੰਦਰ ਨੂੰ ਰਿੜਕਿਆ ਸੀ। ਇਹ ਉਹੀ ਅੰਮ੍ਰਿਤ ਹੈ ਜਿਹਦੇ ਪਿੱਛੇ ਭਗਵਾਨ ਵਿਸ਼ਨੂੰ ਜੀ ਨੇ ਮੋਹਿਨੀ ਰੂਪ ਧਾਰਨ ਕੀਤਾ ਸੀ, ਜਿਹਦੇ ਪਿੱਛੇ ਦੇਵਤਿਆਂ ਅਤੇ ਅਸੁਰਾਂ ਵਿੱਚ ਬੜਾ ਭਿਆਨਕ ਯੁੱਧ ਹੋਇਆ ਸੀ। ਇਹ ਉਹੀ ਅੰਮ੍ਰਿਤ ਹੈ। ਪਰ ਇੱਥੇ ਭਾਈ ਸਾਹਿਬ ਕਹਿੰਦੇ ਨੇ, ਲੱਖਾਂ ਇੰਦਰ ਲੱਖਾਂ ਅੰਮ੍ਰਿਤ ਹੱਥ ਵਿੱਚ ਲੈ ਕੇ ਗੁਰੂ ਨਾਨਕ ਸਾਹਿਬ ਜੀ ਦੇ ਦਰਬਾਰ ਵਿੱਚ ਉਹ ਅੰਮ੍ਰਿਤ ਹਰ ਵੇਲੇ ਛਿੜਕਿਆ ਜਾਂਦਾ ਹੈ। ਇਹ ਗੁਰੂ ਨਾਨਕ ਸਾਹਿਬ ਜੀ ਦੀ ਮਹਿਮਾ। ਮਹਾਰਾਜ ਕਹਿੰਦੇ ਲੱਖਾਂ ਇੰਦਰ, ਇੱਥੇ ਆਪਾਂ ਇੱਕ ਇੰਦਰ ਦੀ ਗੱਲ ਕਰਦੇ ਹਾਂ, ਉੱਥੇ ਲੱਖਾਂ ਇੰਦਰ ਲੱਖਾਂ ਹੀ ਹੱਥ ਵਿੱਚ ਅੰਮ੍ਰਿਤ ਲੈ ਕੇ ਮਹਾਰਾਜ ਜੀ ਦੇ ਦਰਬਾਰ ਵਿੱਚ ਛਿੜਕਾਓ ਕਰਦੇ ਹਨ। ਸੂਰਜ ਚੰਦ ਚਿਰਾਗ ਲੱਖ, ਰਿੱਧ ਸਿੱਧ ਨਿੱਧ ਬੋਹਲ ਅੰਬਾਰਾ। ਇੱਥੇ ਸੂਰਜ ਦਾ ਅਰਥ ਕਰਾਂਗੇ ਸੂਰਜ, ਤੇ ਚੰਦ ਦਾ ਅਰਥ ਹੈ ਚੰਦਰਮਾ। ਰਿੱਧ ਸਿੱਧ ਬੋਹਲ ਅੰਬਾਰਾ, ਬੋਹਲ ਦਾ ਅਰਥ ਹੈ ਭੰਡਾਰ, ਖਲਵਾਰਾ। ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿਣਾ ਚਾਹੁੰਦੇ ਨੇ ਕਿ ਧਰਤੀ ਤੇ ਇੱਕੋ ਸੂਰਜ ਮਾਨ ਨਹੀਂ। ਜਿਵੇਂ ਕਿ ਧਰਤੀ ਤੇ ਇੱਕੋ ਹੀ ਸੂਰਜ ਹੈ, ਜਦੋਂ ਸੂਰਜ ਚੜ੍ਹਦਾ ਹੈ ਤਾਂ ਕੀ ਹੁੰਦਾ ਹੈ? ਸਾਰੇ ਪਾਸੇ ਚਾਨਣ ਫੈਲ ਜਾਂਦਾ ਹੈ, ਰੋਸ਼ਨੀ ਫੈਲ ਜਾਂਦੀ ਹੈ। ਸੂਰਜ ਦੇ ਚੜ੍ਹਨ ਨਾਲ ਗਰਮੀ ਵੀ ਹੋ ਜਾਂਦੀ ਹੈ। ਤੇ ਇੱਥੇ ਭਾਈ ਸਾਹਿਬ ਕਹਿਣਾ ਚਾਹੁੰਦੇ ਨੇ, ਗੁਰੂ ਨਾਨਕ ਸਾਹਿਬ ਜੀ ਦੇ ਦਰਬਾਰ ਵਿੱਚ ਲੱਖਾਂ ਸੂਰਜ, ਲੱਖਾਂ ਚੰਦਰਮਾ ਦੀਵਿਆਂ ਵਾਂਗ। ਇੱਥੇ ਭਾਈ ਸਾਹਿਬ ਨੇ ਸੂਰਜ ਅਤੇ ਚੰਦਰਮਾ ਨੂੰ ਦੀਵੇ ਆਖਿਆ, ਦੋ ਦੀਵੇ, ਕਿ ਲੱਖਾਂ ਸੂਰਜ, ਲੱਖਾਂ ਚੰਦਰਮਾ ਗੁਰੂ ਨਾਨਕ ਸਾਹਿਬ ਜੀ ਦੇ ਦਰਬਾਰ ਵਿੱਚ ਪ੍ਰਕਾਸ਼ ਕਰਦੇ ਪਏ ਨੇ, ਅਰਥਾਤ ਸੇਵਾ ਲਈ ਹਾਜ਼ਰ ਹਨ। ਇੱਥੇ ਧਰਤੀ ਤੇ ਇੱਕੋ ਹੀ ਸੂਰਜ ਮਾਨ ਨਹੀਂ, ਇੱਕੋ ਸੂਰਜ ਹੀ ਨਾਲ ਗਰਮੀ ਬਹੁਤ ਹੋ ਜਾਂਦੀ ਹੈ। ਤੇ ਗੁਰੂ ਨਾਨਕ ਸਾਹਿਬ ਦੇ ਦਰਬਾਰ ਵਿੱਚ ਲੱਖਾਂ ਸੂਰਜ, ਲੱਖਾਂ ਚੰਦਰਮਾ ਦੀਵਿਆਂ ਵਾਂਗ ਉੱਥੇ ਰੋਸ਼ਨੀ ਕਰਦੇ ਪਏ, ਪ੍ਰਕਾਸ਼ ਕਰਦੇ ਪਏ ਨੇ ਤੇ ਉੱਥੇ ਸਤਿਗੁਰੂ ਦੇ ਚਰਨਾਂ ਵਿੱਚ ਹਾਜ਼ਰ ਹਨ। ਇੱਥੇ ਲੋਕ ਸਵੇਰੇ ਸੂਰਜ ਦੀ ਪੂਜਾ ਕਰਦੇ ਹਨ। ਸਵੇਰੇ ਅੰਮ੍ਰਿਤ ਵੇਲੇ ਕਈ ਮੇਰੇ ਬਹੁਤ ਸਾਰੇ ਲੋਕ ਇਹੋ ਨੇ ਜੋ ਸੂਰਜ ਦੀ ਪੂਜਾ ਕਰਦੇ ਨੇ, ਪਰ ਇੱਥੇ ਭਾਈ ਸਾਹਿਬ ਕਹਿੰਦੇ ਨੇ, ਗੁਰੂ ਨਾਨਕ ਸਾਹਿਬ ਦੇ ਦਰਬਾਰ ਵਿੱਚ ਲੱਖਾਂ ਸੂਰਜ ਗੁਰੂ ਨਾਨਕ ਸਾਹਿਬ ਜੀ ਦੀ ਆਰਾਧਨਾ ਕਰਦੇ ਹਨ, ਗੁਰੂ ਨਾਨਕ ਸਾਹਿਬ ਜੀ ਦੀ ਵੰਦਨਾ ਕਰਦੇ ਹਨ, ਪੂਜਾ ਕਰਦੇ ਹਨ। ਤੇ ਰਿੱਧੀਆਂ ਸਿੱਧੀਆਂ ਨਿੱਧੀਆਂ ਦੇ ਤਾਂ ਮਹਾਰਾਜ ਦੇ ਚਰਨਾਂ ਵਿੱਚ ਭੰਡਾਰ ਹੀ ਭੰਡਾਰ ਹਨ, ਕੋਈ ਕਮੀ ਨਹੀਂ।
ਸਭੇ ਵੰਡ ਵੰਡ ਦਿੱਤੀਓਨ, ਭਉ ਭਗਤ ਕਰ ਸੱਚ ਪਿਆਰਾ। ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿਣਾ ਚਾਹੁੰਦੇ ਨੇ, ਇਹ ਸਾਰੇ ਪਦਾਰਥ ਗੁਰੂ ਨਾਨਕ ਸਾਹਿਬ ਜੀ ਆਪ ਨਹੀਂ ਰੱਖਦੇ। ਜਿਹੜੇ ਪ੍ਰੇਮਾ ਭਗਤੀ ਕਰਦੇ ਨੇ, ਜੋ ਪ੍ਰਭੂ ਨਾਲ ਭਾਉ ਰੱਖਦੇ ਨੇ, ਪ੍ਰੇਮ ਰੱਖਦੇ ਨੇ, ਸਿਮਰਨ ਕਰਦੇ ਨੇ, ਇਹ ਸਾਰੇ ਜੋ ਪਦਾਰਥ ਨੇ ਗੁਰੂ ਨਾਨਕ ਸਾਹਿਬ ਜੀ ਉਹਨਾਂ ਦੀ ਝੋਲੀ ਵਿੱਚ ਪਾ ਦਿੰਦੇ ਹਨ। ਜਿਵੇਂ ਕਿ ਸੋਨਾ, ਚਾਂਦੀ, ਹੀਰੇ, ਮੋਤੀ, ਇਹ ਸਾਰੇ ਪਦਾਰਥ। ਇਸ ਤੋਂ ਇਲਾਵਾ ਜਿਵੇਂ ਕਿ ਭਾਉ ਭਗਤੀ, ਜਿਵੇਂ ਕਿ ਭਗਤੀ, ਨਿਮਰਤਾ, ਦਇਆ, ਖਿਮਾ, ਇਹ ਸਾਰੇ ਪਦਾਰਥ ਵੀ ਗੁਰੂ ਨਾਨਕ ਸਾਹਿਬ ਜੀ ਉਹਨਾਂ ਦੀ ਝੋਲੀ ਵਿੱਚ ਪਾ ਦਿੰਦੇ ਹਨ। ਇਹ ਪਦਾਰਥ ਗੁਰੂ ਨਾਨਕ ਸਾਹਿਬ ਜੀ ਆਪ ਨਹੀਂ ਰੱਖਦੇ। ਜੋ ਪ੍ਰੇਮਾ ਭਗਤੀ ਕਰਦੇ ਨੇ, ਜੋ ਪ੍ਰਭੂ ਦੇ ਉਸ ਪਰਮਾਤਮਾ ਦੇ ਨਾਮ ਵਿੱਚ ਰਤੇ ਹੁੰਦੇ ਨੇ, ਜੋ ਸਤਿਗੁਰੂ ਦੇ ਨਾਮ ਵਿੱਚ ਰਤੇ ਹੁੰਦੇ ਨੇ, ਇਹ ਸਾਰੇ ਪਦਾਰਥ ਗੁਰੂ ਨਾਨਕ ਸਾਹਿਬ ਜੀ ਉਹਨਾਂ ਦੀਆਂ ਝੋਲੀਆਂ ਵਿੱਚ ਪਾ ਦਿੰਦੇ ਹਨ। ਭਗਤ ਵੱਛਲ ਸਤਿਗੁਰੂ ਨਿਰੰਕਾਰਾ। ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿਣਾ ਚਾਹੁੰਦੇ ਨੇ, ਗੁਰੂ ਨਾਨਕ ਸਾਹਿਬ ਜੀ ਭਗਤਾਂ ਦੇ ਪਿਆਰੇ ਹਨ। ਗੁਰੂ ਨਾਨਕ ਸਾਹਿਬ ਜੀ ਭਗਤਾਂ ਦੇ ਹਿਰਦੇ ਵਿੱਚ ਵਸਦੇ ਹਨ। ਗੁਰੂ ਨਾਨਕ ਸਾਹਿਬ ਜੀ ਭਗਤਾਂ ਦੇ ਰੋਮ ਰੋਮ ਵਿੱਚ ਵਸਦੇ ਹਨ। ਵਾਹਿਗੁਰੂ ਜੀ, ਭਾਈ ਸਾਹਿਬ ਗੁਰਦਾਸ ਜੀ ਦੀ ਇਸ ਵਾਰ ਦੀ ਪੌੜੀ ਦੇ ਅਰਥ ਕਰਦਿਆਂ ਹੋਇਆਂ ਸੇਵਕ ਦੇ ਕੋਲੋਂ ਅਨੇਕਾਂ ਪ੍ਰਕਾਰ ਦੀਆਂ ਬਹੁਤ ਸਾਰੀਆਂ ਭੁੱਲਾਂ, ਬਹੁਤ ਸਾਰੀਆਂ ਗਲਤੀਆਂ ਹੋਈਆਂ ਹੋਣਗੀਆਂ, ਕਿਉਂਕਿ ਜਿੰਨੀ ਕੁ ਮੇਰੇ ਸਤਿਗੁਰੂ ਜੀ ਨੇ, ਜਿੰਨੀ ਕੁ ਮੈਨੂੰ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਸੋਝੀ ਬਖਸ਼ੀ ਹੈ, ਜਿੰਨੀ ਕੁ ਮੈਨੂੰ ਮੱਤ ਬਖਸ਼ੀ ਹੈ, ਮੈਂ ਆਪਣੀ ਮੱਤ ਅਨੁਸਾਰ ਭਾਈ ਸਾਹਿਬ ਗੁਰਦਾਸ ਜੀ ਦੀ ਇਸ ਵਾਰ ਦੀ ਪੌੜੀ ਦੇ ਅਰਥ ਕੀਤੇ ਹਨ। ਅਨੇਕਾਂ ਗਲਤੀਆਂ ਹੋਈਆਂ ਹੋਣਗੀਆਂ, ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਹੋਈਆਂ ਹੋਣਗੀਆਂ, ਅਣਜਾਣ ਬੱਚਾ ਸਮਝ ਕੇ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।